ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Arora Classes ਦੇ ਇਸ ਆਫੀਸ਼ੀਅਲ YouTube channel ਦਾ ਬਹੁਤ ਬਹੁਤ ਸਵਾਗਤ ਹੈ। ਤਾਂ ਜਿਹੜੇ ਬੱਚੇ ਵੀਡੀਓ ਵੇਖ ਰਹੇ ਆ, ਤਾਂ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਮੁਬਾਰਕਾਂ ਕਹਿਣਾ ਚਾਹੂੰਗਾ। ਹੁਣ ਮੁਬਾਰਕਾਂ ਕਿਸ ਗੱਲ ਦੀਆਂ? ਮੁਬਾਰਕਾਂ ਇਸ ਗੱਲ ਦੀਆਂ ਕਿ ਜਿਹੜੇ ਬੱਚੇ ਇੰਤਜ਼ਾਰ ਕਰ ਰਹੇ ਸੀ ਭਰਤੀਆਂ ਨੂੰ ਲੈ ਕੇ, ਵੈਕੈਂਸੀ ਨੂੰ ਲੈ ਕੇ, ਤਾਂ ਹੁਣ ਮੈਂ ਇਹ ਗੱਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਵੈਕੈਂਸੀ ਦਾ ਦੌਰ ਸ਼ੁਰੂ ਹੋ ਚੁੱਕਿਆ। ਪੰਜਾਬ ਦੇ ਵਿੱਚ ਆ ਚੁੱਕਿਆ ਭਰਤੀਆਂ ਦਾ, ਨੌਕਰੀਆਂ ਦਾ ਹੜ੍ਹ ਆ ਚੁੱਕਿਆ। ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਇੱਕ ਨੋਟਿਸ ਹੈ, ਤੇ ਜਿਹੜਾ ਇਹ ਨੋਟਿਸ ਹੈ ਇਹ ਆਊਟ ਹੋਇਆ ਜੀ ਪੀ ਟ੍ਰਿਪਲ ਐਸ ਬੀ ਵੱਲੋਂ, ਠੀਕ ਹੈ। ਇਸ਼ਤਿਹਾਰ ਨੰਬਰ, ਹਾਂ ਇਹ ਮੈਂ ਪਹਿਲਾਂ ਪੜ੍ਹਦਾ, ਇਸ਼ਤਿਹਾਰ ਨੰਬਰ ਕਿੰਨਾ ਹੈ? ਜ਼ੀਰੋ ਚਾਰ ਆਫ ਦੋ ਹਜ਼ਾਰ ਚੌਦਾਂ। ਕਈ ਬੱਚੇ ਕਮੈਂਟ ਕਰ ਰਹੇ ਸੀ ਦੋ ਹਜ਼ਾਰ ਚੌਦਾਂ, ਤਾਂ ਮੈਂ ਪਹਿਲਾਂ ਦੱਸਦਾ ਇਹ ਦੋ ਹਜ਼ਾਰ ਚੌਦਾਂ ਨਹੀਂ, ਇਹ ਦੋ ਹਜ਼ਾਰ ਚੌਵੀ ਹੈ, ਇਹ ਗਲਤੀ ਨਾਲ ਲਿਖਿਆ ਗਿਆ, ਹਨਾ। ਤਾਂ ਤੁਸੀਂ ਆਪ ਸੋਚੋ ਕਿ ਦੋ ਹਜ਼ਾਰ ਚੌਦਾਂ ਵਾਲਾ ਨੱਕੀ ਨੋਟਿਸ ਹੁਣ ਹੁਣ ਜਾਰੀ ਹੋਏਗਾ, ਠੀਕ ਹੈ। ਹਾਂ, ਨੀਚੇ ਡੇਟ ਸਹੀ ਲਿਖੀ ਹੋਈ ਹੈ, ਕਿੰਨੀ? ਦੋ ਹਜ਼ਾਰ ਚੌਵੀ, ਠੀਕ ਹੈ। ਹਾਂ, ਇੱਕ ਚੀਜ਼ ਹੋਰ, ਇਹ ਜਿਹੜਾ ਇਸ਼ਤਿਹਾਰ ਨੰਬਰ ਹੈ ਜ਼ੀਰੋ ਚਾਰ ਹੈ, ਇਹਦਾ ਮਤਲਬ ਇਹ ਹੋ ਗਿਆ ਕਿ ਪਹਿਲੀਆਂ ਤਿੰਨ ਐਡਵਰਟਾਈਜ਼ਮੈਂਟ ਆਊਟ ਹੋ ਚੁੱਕੀਆਂ। ਤੁਸੀਂ ਆਪ ਸੋਚੋ, ਹਲੇ ਤਾਂ ਫਰਵਰੀ ਦਾ ਮਹੀਨਾ ਚੱਲ ਰਿਹਾ, ਹਲੇ ਚੌਥੀ ਵੀ ਆ ਗਈ, ਦੇਖੋ ਪੰਜਵੀਂ ਵੀ ਆ ਗਈ, ਠੀਕ ਹੈ। ਦੋ ਵੈਕੈਂਸੀਆਂ ਆਊਟ ਹੋਈਆਂ, ਹਲੇ ਸਟਾਰਟਿੰਗ ਹੈ। ਤਾਂ ਇੱਥੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੀ ਟ੍ਰਿਪਲ ਐਸ ਬੀ ਵੱਲੋਂ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਆਂ ਆਊਟ ਹੋਣ ਵਾਲੀ ਹੈ। ਮੈਂ ਇੱਕ ਪਹਿਲਾਂ ਵੀਡੀਓ ਵੀ ਬਣਾਈ ਸੀ ਤੇ ਵੀਡੀਓ ਵਿੱਚ ਕਿਹਾ ਵੀ ਸੀਗਾ ਕਿ ਪੀ ਟ੍ਰਿਪਲ ਐਸ ਬੀ ਦੀਆਂ ਕਲਰਕ ਦੀਆਂ ਕਾਫੀ ਵੈਕੈਂਸੀਆਂ, ਹਾਲਾਂਕਿ ਠੀਕ ਹੈ ਘੱਟ ਆਈਆਂ ਪਰ ਆਊਟ ਹੋਣਗੀਆਂ। ਤਾਂ ਉਹੀ ਗੱਲ ਹੋਈ ਜਿਹੜੀ ਆਪਣੇ ਕੋਲ ਇਸ਼ਤਿਹਾਰ ਨੰਬਰ ਪੰਜ ਹੈ, ਇਹ ਆਪਾਂ ਕਲਰਕ ਦੀ ਵੈਕੈਂਸੀ ਲੈ ਕੇ ਆਈ ਹੈ, ਹਨਾ। ਚਲੋ ਪਹਿਲਾਂ ਆਪਾਂ ਪੜ੍ਹਦੇ ਹਾਂ ਇਸ਼ਤਿਹਾਰ ਨੰਬਰ ਚਾਰ, ਠੀਕ ਹੈ। ਇਹ ਜਿਹੜੀ ਵੈਕੈਂਸੀ ਹੈ ਇਹ ਹੈਗੀ ਹੈ ਜੀ ਸੀਨੀਅਰ ਸਹਾਇਕ ਕਮ ਇੰਸਪੈਕਟਰ। ਤਾਂ ਸਭ ਤੋਂ ਪਹਿਲਾਂ ਗਰੁੱਪ ਬੀ, ਦੇਖੋ ਬਹੁਤ ਵਧੀਆ ਜੋਬ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸੀਨੀਅਰ ਅਸਿਸਟੈਂਟ ਇਹਦਾ ਨਾ ਐਗਜ਼ਾਮ ਜਸਟ ਹੁਣੇ ਹੋ ਕੇ ਹਟਿਆ ਸੀਗਾ ਅਠਾਈ ਜਨਵਰੀ ਨੂੰ। ਤਾਂ ਜਿੰਨਾ ਬੱਚਿਆਂ ਨੇ ਇਹ ਐਗਜ਼ਾਮ ਨਹੀਂ ਦਿੱਤਾ ਸੀਗਾ, ਤੁਹਾਡੇ ਲਈ ਬਹੁਤ ਵਧੀਆ ਇਹ ਚਾਂਸ ਹੈ, ਠੀਕ ਹੈ। ਉਹ ਵੈਕੈਂਸੀਆਂ ਹੈ ਕਿੰਨੀਆਂ? ਬਾਹਠ ਹੈ। ਹੁਣ ਕਈ ਬੱਚੇ ਸੋਚਣਗੇ ਵੈਕੈਂਸੀਆਂ ਥੋੜ੍ਹੀਆਂ, ਹੁਣ ਬਾਹਠ ਵੈਕੈਂਸੀਆਂ, ਇਹਨਾਂ ਬਾਹਠ ਵੈਕੈਂਸੀਆਂ ਦੀ ਹਲੇ ਕੈਟਾਗਰੀਜ਼ ਵਾਈਜ਼ ਵੰਡ ਵੀ ਹੋਏਗੀ। ਹੁਣ ਕਈ ਬੱਚੇ ਸੋਚਣਗੇ ਕਿ ਵੈਕੈਂਸੀ ਥੋੜ੍ਹੀ ਹੈ, ਕਿਉਂ ਪੈਸੇ ਭਰਨੇ ਆ, ਕਿਉਂ ਖਰਾਬ ਕਰਨੇ ਆ। ਬਹੁਤ ਬੱਚੇ ਇਹ ਸੋਚ ਕੇ ਵੈਕੈਂਸੀ ਹੀ ਨਹੀਂ ਫਿਲ ਕਰਨਗੇ। ਤਾਂ ਦੇਖੋ ਇਹ ਸਿੱਧੀ ਜਿਹੀ ਗੱਲ ਹੈ, ਹੁਣ ਇੰਨੀਆਂ ਵੈਕੈਂਸੀਆਂ ਵਿੱਚੋਂ ਹੁਣ ਐ ਤਾਂ ਹੈ ਨਹੀਂ ਕਿ ਬਾਹਰ ਦੀਆਂ ਬਾਹਰ ਕੇ ਤੁਸੀਂ ਲੈ ਜਾਓਗੇ, ਪਰ ਤੁਹਾਨੂੰ ਤਾਂ ਇੱਕ ਚਾਹੀਦੀ ਹੈ ਨਾ, ਬਸ ਇਹੀ ਚੀਜ਼ ਦਾ ਫਰਕ ਪੈਂਦਾ। ਹੁਣ ਬਾਹਠ ਵੈਕੈਂਸੀ ਹੈ, ਸੀਨੀਅਰ ਅਸਿਸਟੈਂਟ ਗਰੁੱਪ ਬੀ ਹੈ, ਤੇ ਆਨਲਾਈਨ ਜੇ ਅਸੀਂ ਅਪਲਾਈ ਕਰ ਸਕਦੇ ਹੋ ਉਨੱਤੀ ਫਰਵਰੀ ਨੂੰ ਕਰ ਸਕਦੇ ਹੋ, ਉਨੱਤੀ ਫਰਵਰੀ ਨੂੰ, ਠੀਕ ਹੈ। ਇਹਦੀ ਜੋ ਵਿਸਤਾਰ ਪੂਰਵਕ ਸੂਚਨਾ, ਮਤਲਬ ਡਿਟੇਲ ਜੋ ਨੋਟੀਫਿਕੇਸ਼ਨ ਹੈ, ਜਿਹਦੇ ਵਿੱਚ ਕੁਆਲੀਫਿਕੇਸ਼ਨ ਹੋ ਗਈ, ਅਪਲਾਈ ਕਰਨ ਦੀ ਮਿਤੀ ਹੋ ਗਈ, ਪੇ ਸਕੇਲ ਹੋ ਗਿਆ, ਉਮਰ ਸੀਮਾ, ਇਹ ਜਾਰੀ ਹੋਏਗਾ ਬਾਈ ਫਰਵਰੀ, ਮਤਲਬ ਅੱਜ ਜਾਰੀ ਹੋ ਜਾਏਗਾ, ਠੀਕ ਹੈ। ਵੈਸਾ ਸੇਮ ਹੀ ਰਹਿੰਦਾ ਮੈਕਸਿਮਮ, ਮੈਂ ਦੇਖਿਆ ਜਿੰਨੇ ਵੀ ਐਡਵਰਟਾਈਜ਼ਮੈਂਟ ਆਊਟ ਹੋਈ ਹੈ, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋ ਗਈ ਤੇ ਸਿਲੇਬਸ ਵੀ ਕਾਫੀ ਹੱਦ ਤੱਕ ਸੇਮ ਰਹੇਗਾ, ਪਰ ਆਪਾਂ ਚਲੋ ਫਿਰ ਵੀ ਦੇਖਾਂਗੇ। ਹੁਣ ਇਹ ਤਾਂ ਸੀਗਾ ਐਡਵਰਟਾਈਜ਼ਮੈਂਟ ਫॉर ਸੀਨੀਅਰ ਸਹਾਇਕ ਬਾਹਠ ਵੈਕੈਂਸੀ, ਤੇ ਅਗਲੀ ਜਿਹੜੀ ਵੈਕੈਂਸੀ ਹੈ ਜ਼ੀਰੋ ਪੰਜ। ਇਹ ਜਿਹੜੀ ਵੈਕੈਂਸੀ ਹੈ ਜੀ, ਇਹ ਹੈਗੀ ਹੈ ਵੱਖ-ਵੱਖ ਵਿਭਾਗਾਂ ਵਿੱਚ ਕਲਰਕ ਦੀ ਵੈਕੈਂਸੀ। ਗ੍ਰੇਡ ਕਿਹੜੇ ਜੀ? ਗਰੁੱਪ ਹੈਗਾ ਸੀ। ਤੇ ਇਹਦੀਆਂ ਵੈਕੈਂਸੀ ਕਿੰਨੀਆਂ? ਇਹਦੀਆਂ ਵੈਕੈਂਸੀ ਹੈਗੀ ਦੋ ਸੌ ਛਪੰਜਾ ਵੈਕੈਂਸੀਆਂ। ਕਿੰਨੀਆਂ? ਦੋ ਸੌ ਛਪੰਜਾ। ਪਹਿਲਾਂ ਵੀ ਕਿਹਾ ਸੀਗਾ ਕਿ ਕਲਰਕ ਦੀ ਵੈਕੈਂਸੀ ਆਉਣਗੀਆਂ ਤੇ ਹੁਣ ਇਹ ਨੋਟਿਸ ਆਊਟ ਹੋ ਚੁੱਕਿਆ ਤੇ ਇਹਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਉਨੱਤੀ ਫਰਵਰੀ ਤੋਂ, ਠੀਕ ਹੈ ਜੀ। ਇਹਦਾ ਵੀ ਸੇਮ ਹੈ ਜੀ, ਜਿਹੜੀ ਡਿਟੇਲ ਨੋਟੀਫਿਕੇਸ਼ਨ ਹੈ, ਡਿਟੇਲ ਨੋਟੀਫਿਕੇਸ਼ਨ ਇਹ ਜਾਰੀ ਹੋਏਗੀ ਬਾਈ ਫਰਵਰੀ ਤੋਂ। ਇਹਦਾ ਸੇਮ ਹੀ ਰਹੇਗਾ ਕੁਆਲੀਫਿਕੇਸ਼ਨ ਗੱਲ। ਹਾਂ, ਇੱਕ ਚੀਜ਼ ਹੋਰ, ਕਈ ਬੱਚੇ ਮੈਨੂੰ ਕਹਿ ਰਹੇ ਸੀ ਟਾਈਪਿੰਗ। ਦੇਖੋ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਹੱਦ ਤੱਕ ਹਰੇਕ ਐਗਜ਼ਾਮ ਵਾਸਤੇ ਟਾਈਪਿੰਗ ਕੀ ਹੈ? ਇੰਪੋਰਟੈਂਟ ਹੈ। ਕਲਰਕ ਵਾਸਤੇ ਪੱਕਾ ਹੋਏਗੀ। ਪੰਜਾਬੀ ਤੇ ਇੰਗਲਿਸ਼ ਇਹ ਦੋਵੇਂ ਤਿਆਰੀ ਤੁਸੀਂ ਹੋਣੀ ਸ਼ੁਰੂ ਕਰ, ਠੀਕ ਹੈ। ਚਲੋ, ਦੋ ਤਾਂ ਹੋ ਗਈਆਂ ਵੈਕੈਂਸੀ ਆਊਟ, ਹਲੇ ਹੋਰ ਵੀ ਹੋਣੀ ਬਾਕੀ ਹੈ। ਇਹਦਾ ਮਤਲਬ ਕੀ ਹੈ? ਜਿਹੜਾ ਪੀ ਟ੍ਰਿਪਲ ਐਸ ਬੋਰਡ ਹੈ, ਇਹ ਐਕਸ਼ਨ ਮੋਡ ਵਿੱਚ ਆ ਚੁੱਕਿਆ ਹੈ, ਹਨਾ? ਕਿਉਂ ਹੋ ਸਕਦਾ? ਕਿਉਂਕਿ ਪਟਵਾਰੀ ਦੀ ਵੈਕੈਂਸੀ ਹਲੇ ਪੈਂਡਿੰਗ ਹੈ। ਪੰਜ ਸੌ ਛਿਆਸੀ ਅਨਾਉਂਸਮੈਂਟਸ ਹੋ ਗਈ ਸੀ, ਪਰ ਹਲੇ ਨੋਟਿਸ ਨਹੀਂ ਜਾਰੀ ਹੋਇਆ, ਕੋਈ ਡਿਟੇਲ ਨੋਟਿਸ ਨਹੀਂ। ਹੋ ਸਕਦਾ ਹੈ ਕਿ ਛੇਵੀਂ ਇਸ਼ਤਿਹਾਰ ਨੰਬਰ, ਛੇਵਾਂ ਐਡਵਰਟਾਈਜ਼ਮੈਂਟ ਨੰਬਰ ਹੋ ਸਕਦਾ ਪਟਵਾਰੀ ਦਾ ਹੋ ਜੇ, ਪੋਸੀਬਲ ਹੈ, ਠੀਕ ਹੈ। ਚਲੋ, ਇਹ ਤਾਂ ਹੁਣ ਆਣਾ ਹੀ ਆਣਾ ਹੈ। ਅਪਲਾਈ ਉਨੱਤੀ ਫਰਵਰੀ ਤੋਂ ਕਰ ਸਕਦੇ ਹੋ, ਠੀਕ ਹੈ। ਹਾਂ, ਇੰਨਾ ਜ਼ਰੂਰ ਹੈ, ਇਹਦਾ ਜੋ ਐਗਜ਼ਾਮ ਹੈ, ਜਿੱਥੇ ਤੱਕ ਮੈਨੂੰ ਲੱਗ ਰਿਹਾ, ਦੇਖੋ ਲੋਕ ਸਭਾ ਦੇ ਇਲੈਕਸ਼ਨ ਵੀ ਹੋਣਗੇ, ਇਲੈਕਸ਼ਨ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਅਪ੍ਰੈਲ ਤੇ ਮਈ ਵਿੱਚ ਹੋਣਗੇ, ਤਾਂ ਪੱਕਾ ਇਹਦਾ ਐਗਜ਼ਾਮ ਵੀ ਸ਼ਾਇਦ ਹੋ ਸਕਦਾ ਉਸ ਤੋਂ ਜਸਟ ਬਾਅਦ ਵਿੱਚ ਹੋਵੇ। ਤਾਂ ਆਪਣੇ ਕੋਲ ਤਿੰਨ ਤੋਂ ਚਾਰ ਮਹੀਨੇ ਬਹੁਤ, ਠੀਕ ਹੈ, ਬਹੁਤ ਟਾਈਮ ਹੈਗਾ ਆਪਣੇ ਕੋਲ। ਚਲੋ, ਹਾਂ, ਇੱਕ ਜਿੰਨਾ ਬੱਚਿਆਂ ਨੇ ਟੈਲੀਗ੍ਰਾਮ ਚੈਨਲ ਜੁਆਇਨ ਕੀਤਾ, ਜੁਆਇਨ ਕਰ ਲੈਣਾ, ਕੋਈ ਸਾਰੀਆਂ ਅਪਡੇਟਸ, ਠੀਕ ਹੈ, ਵੈਕੈਂਸੀ ਲੈ ਕੇ, ਡਿਟੇਲ ਨੋਟੀਫਿਕੇਸ਼ਨ ਲੈ ਕੇ ਤੁਹਾਨੂੰ ਇਸ ਟੈਲੀਗ੍ਰਾਮ ਚੈਨਲ ਤੇ ਮਿਲ ਜਾਣਗੀਆਂ, ਮੈਥਸ ਬਾय ਸਮੀਰ ਪਬਲਿਕ, ਠੀਕ ਹੈ। ਸਿਰਫ ਇਹ ਵੈਕੈਂਸੀ ਨਹੀਂ ਹੈਗੀਆਂ, ਤਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਚੌਦਾਂ ਸੌ ਪੰਜਾਹ ਵੈਕੈਂਸੀਆਂ ਅਨਾਉਂਸਮੈਂਟ ਹੋ ਗਈ, ਇਹਦੀ ਡਿਟੇਲ ਸੀਗੀ, ਪਰ ਬਹੁਤ ਜਲਦੀ ਇਹਦੀ ਡਿਟੇਲ ਨੋਟੀਫਿਕੇਸ਼ਨ ਵੀ ਆ ਸਕਦੀ ਹੈ, ਪਰ ਕਹਿ ਰਹੇ ਹੈ ਕਿ ਸ਼ਾਇਦ ਉਨੱਤੀ ਫਰਵਰੀ ਨੂੰ ਆ ਸਕਦੀ ਹੈ। ਹੁਣ ਉਨੱਤੀ ਫਰਵਰੀ ਨੂੰ ਕਾਂਸਟੇਬਲ ਦੀ ਆਊਗੀ ਜਾਂ ਇਹਦੀ ਹੈਗੀ ਹੈ, ਦੋਵੇਂ ਹੈਗੀਆਂ, ਇਹ ਹੁਣ ਦੇਖਦੇ ਆਪਾਂ, ਠੀਕ ਹੈ। ਇਹ ਵਾਲੀ ਵੈਕੈਂਸੀ ਵੀ ਹੈ ਤੇ Punjab ਪੁਲਿਸ ਕਾਂਸਟੇਬਲ ਜਿਹੜਾ ਬਹੁਤ ਮੋਸਟ ਅਵੇਟਡ ਵੈਕੈਂਸੀ ਹੈ, ਠੀਕ ਹੈ ਜੀ। ਸਿਰਫ ਹੁਣ ਦੇਖੋ, ਇਹ ਵਾਲੀ ਵੈਕੈਂਸੀਆਂ ਚੌਦਾਂ ਸੌ ਪੰਜਾਹ ਹੋ ਗਈਆਂ, ਕਾਂਸਟੇਬਲ ਹੋ ਗਿਆ, ਪਟਵਾਰੀ, ਹੋ ਸਕਦਾ ਅਗਲੀ ਵੈਕੈਂਸੀ, ਅਗਲਾ ਨੋਟਿਸ ਇਹਦਾ ਬਣ ਜੇ, ਪੋਸੀਬਲ ਹੈ, ਠੀਕ ਹੈ। ਕਲਰਕ, ਹੁਣ ਇਹਦਾ ਕਲਰਕ ਆਊਟ ਹੋ ਚੁੱਕਿਆ, ਮੈਂ ਪਹਿਲਾਂ ਵੀ ਕਿਹਾ ਸੀਗਾ, ਵੀਡੀਓ ਹੋ ਗਿਆ ਤੇ ਪੀਪੀਐਸਸੀ ਹੋ ਗਿਆ, ਠੀਕ ਹੈ ਜੀ। ਹਾਂ, ਜਿੰਨਾ ਬੱਚੇ ਦਾ ਟਾਰਗੇਟ ਹੈ ਕਿ ਸਾਡਾ ਟਾਰਗੇਟ ਹੈ ਜੀ ਕਾਂਸਟੇਬਲ, ਤਾਂ Arora Classes ਵੱਲੋਂ ਇਹ ਸਪੈਸ਼ਲ ਬੈਚ ਸ਼ੁਰੂ ਹੋਇਆ ਸੀਗਾ ਉੱਨੀ ਫਰਵਰੀ ਤੋਂ, ਠੀਕ ਹੈ। ਆਨਲਾਈਨ ਆਫਲਾਈਨ ਦੋਵੇਂ ਮੋਡ ਵਿੱਚ ਹੈ। ਅਗਰ ਆਫਲਾਈਨ ਨਹੀਂ ਆ ਸਕਦੇ, ਤੁਸੀਂ ਘਰੇ ਬੈਠੇ ਬੈਠੇ ਲਾਈਵ ਕਲਾਸਾਂ ਲਗਾ ਸਕਦੇ ਹੋ ਤੇ ਹਰੇਕ ਲਾਈਵ ਕਲਾਸ ਦੀ ਰਿਕਾਰਡਿੰਗ ਵੀ ਮਿਲੇਗੀ, ਠੀਕ ਹੈ। ਫੀਸ ਕਿੰਨੀ ਹੈ? ਚਾਰ ਹਜ਼ਾਰ, ਪਰ ਇੰਨੀ ਪੇਮੈਂਟ ਨਹੀਂ ਕਰਨੀ, ਕਿਤੇ ਸੋਚੋ ਇੰਨੀ ਪੇਮੈਂਟ ਕਰਨੀ ਹੈ ਤੁਸੀਂ। ਤੁਹਾਨੂੰ ਮੈਂ ਇੱਕ ਕੋਡ ਦੇ ਕੇ ਜਾ ਰਿਹਾ Arora Classes ਵੱਲੋਂ, A C four five seven A ਲਗਾ ਲਿਓ, ਤੁਹਾਨੂੰ ਦੋ ਹਜ਼ਾਰ ਦਾ ਮਿਲ ਜੇਗਾ ਡਿਸਕਾਊਂਟ ਤੇ ਇਹੀ ਕੋਰਸ ਕਿੰਨਾ ਮਿਲੇਗਾ? ਸਿਰਫ ਦੋ ਹਜ਼ਾਰ ਦਾ, ਠੀਕ ਹੈ। ਹੁਣ ਜਿੰਨਾ ਬੱਚੇ ਦਾ ਟਾਰਗੇਟ ਹੈ ਸਾਰੇ ਐਗਜ਼ਾਮ, ਸਾਰੇ ਐਗਜ਼ਾਮ ਮਤਲਬ ਪਟਵਾਰੀ ਹੋ ਗਿਆ, ਕਲਰਕ ਹੋ ਗਿਆ, ਸਬ ਇੰਸਪੈਕਟਰ ਹੋ ਗਿਆ, ਹੈੱਡ ਕਾਂਸਟੇਬਲ ਹੋ ਗਿਆ, ਸਾਰੇ ਐਗਜ਼ਾਮ, ਤਾਂ ਇਹਦੇ ਲਈ ਸਾਡਾ ਨਵਾਂ ਬੈਚ ਫਾਊਂਡੇਸ਼ਨ ਬੈਚ ਇਹ ਸ਼ੁਰੂ ਹੋਣ ਜਾ ਰਿਹਾ ਜੀ ਆਪਣਾ ਚਾਰ ਮਾਰਚ ਨੂੰ, ਠੀਕ ਹੈ। ਆਨਲਾਈਨ ਆਫਲਾਈਨ ਦੋਵੇਂ ਮੋਡ ਵਿੱਚ ਹੈ। ਅਗਰ ਤੁਸੀਂ ਆਫਲਾਈਨ ਆਉਣਾ ਹੈ, ਆਫਲਾਈਨ ਆਉਣਾ ਤਾਂ ਆਫਲਾਈਨ ਆਉਣ ਤੋਂ ਪਹਿਲਾਂ ਆਪਣੀ ਸੀਟ ਜ਼ਰੂਰ ਬੁੱਕ ਕਰ ਲਓ। ਉਹਦਾ ਫਾਇਦਾ ਇਹ ਹੈ ਜੀ, ਅਗਰ ਤੁਸੀਂ ਐਡਵਾਂਸ ਸੀਟ ਬੁੱਕ ਕਰਦੇ ਹੋ ਤੁਹਾਨੂੰ ਆਫਲਾਈਨ ਫੀਸ 'ਚ ਦੋ ਹਜ਼ਾਰ ਦਾ ਡਿਸਕਾਊਂਟ ਵੀ ਮਿਲੇਗਾ, ਠੀਕ ਹੈ। ਆਨਲਾਈਨ ਜਿਹੜੀ ਫੀਸ ਹੈ ਉਹ ਪੰਤਾਲੀ ਸੌ ਹੈ, ਪਰ ਇੰਨੀ ਪੇਮੈਂਟ ਨਹੀਂ ਕਰਨੀ। ਇੱਕ ਕੋਡ ਲਗਾ ਲਿਓ A C four five seven, ਤੁਹਾਨੂੰ ਦੋ ਹਜ਼ਾਰ ਦਾ ਮਿਲ ਜਾਏਗਾ ਡਿਸਕਾਊਂਟ, ਠੀਕ ਹੈ। ਹੁਣ ਦੇਖੋ ਜਿਹੜੀ ਵੈਕੈਂਸੀ ਆਈ ਹੈ ਸੀਨੀਅਰ ਅਸਿਸਟੈਂਟ ਆਫੀਸਰ ਲੈਵਲ ਦੀ ਹੈ, ਵੈਸੇ ਗਰੁੱਪ ਬੀ ਹੈ, ਤਾਂ ਆਫੀਸਰ ਲੈਵਲ ਦਾ ਇੱਕ ਨਵਾਂ ਬੈਚ ਇਹ ਵੀ ਆਪਣੇ ਕੋਲ। ਹਾਂ, ਇੱਕ ਸਾਡਾ ਸਿਲੇਬਸ ਹੈ। ਕਈ ਬੱਚੇ ਡਾਊਟਸ 'ਚ ਰਹਿੰਦੇ ਆ ਕਿ ਫਾਊਂਡੇਸ਼ਨ ਬੈਚ ਕਿਹੜਾ ਕਿਹੜਾ ਸਿਲੇਬਸ ਹੈਗਾ। ਇਹ ਸਾਰਾ ਸਿਲੇਬਸ ਤੁਹਾਡਾ ਫਾਊਂਡੇਸ਼ਨ ਬੈਚ ਵਿੱਚ ਹੋਏਗਾ, ਠੀਕ ਹੈ। ਹਾਂ, ਆਫੀਸਰ ਲੈਵਲ ਨੂੰ ਲੈ ਕੇ ਆਫੀਸਰ ਲੈਵਲ ਦਾ ਬੈਚ ਵੀ ਇਹ ਵੀ ਸ਼ੁਰੂ ਹੋਣ ਜਾ ਰਿਹਾ, ਠੀਕ ਹੈ। ਇਹ ਵਾਲਾ ਬੈਚ ਵੀ ਚਾਰ ਮਾਰਚ ਨੂੰ ਸ਼ੁਰੂ ਹੋਏਗਾ। ਆਨਲਾਈਨ ਜਿਹੜੀ ਫੀਸ ਹੈ ਸੱਤ ਹਜ਼ਾਰ, ਪਰ ਤੁਸੀਂ ਇੰਨੀ ਪੇਮੈਂਟ ਨਹੀਂ ਕਰਨੀ। A C four five seven code ਲਗਾ ਕੇ ਤੁਹਾਨੂੰ ਦੋ ਹਜ਼ਾਰ ਡਿਸਕਾਊਂਟ ਮਿਲ ਜਾਏਗਾ। ਹਾਂ, ਅਗਰ ਤੁਸੀਂ ਆਫਲਾਈਨ ਆ ਰਹੇ ਹੋ, ਆਫਲਾਈਨ ਆਉਣ ਤੋਂ ਪਹਿਲਾਂ ਵੀ ਤੁਸੀਂ ਸੀਟ ਬੁੱਕ ਕਰ ਲਓ। ਇਹਦਾ ਫਾਇਦਾ ਕੀ ਹੈ? ਆਫਲਾਈਨ ਫੀਸ ਵਿੱਚ ਤੁਹਾਨੂੰ ਡਿਸਕਾਊਂਟ ਮਿਲ ਜਾਏਗਾ, ਠੀਕ ਹੈ ਜੀ। ਚਲੋ, ਹਾਂ, ਪੀ ਐਸ ਟੈਟ ਇਹ ਵੀ ਬੈਚ ਸ਼ੁਰੂ ਸੀ ਪੰਦਰਾਂ ਫਰਵਰੀ ਤੋਂ ਸਟਾਰਟ ਹੋਇਆ ਸੀਗਾ, ਠੀਕ ਹੈ। ਆਨਲਾਈਨ ਫੀਸ ਪੰਤਾਲੀ ਸੌ ਹੈ, ਇੰਨੀ ਪੇਮੈਂਟ ਨਾ ਕਰਿਓ। ਕੋਡ ਲਗਾ ਲਿਓ, ਕਿਹੜਾ ਲਗਾਓਗੇ ਜੀ? A C four five seven, ਠੀਕ ਹੈ ਜੀ। ਚਲੋ, ਮੈਂ ਦੱਸ ਦਿੱਤਾ ਫਾਊਂਡੇਸ਼ਨ ਬੈਚ ਚਾਰ ਤਰੀਕ ਨੂੰ ਸ਼ੁਰੂ ਹੋ ਰਿਹਾ, ਆਨਲਾਈਨ ਫੀਸ ਪੰਤਾਲੀ ਸੌ ਹੈ। ਇਹ ਵਾਲਾ ਕੋਡ ਲਗਾਓਗੇ, ਇਹਨਾਂ ਦਾ ਮਿਲ ਜਾਏਗਾ ਤੁਹਾਨੂੰ ਪੱਚੀ ਸੌ ਦਾ, ਠੀਕ ਹੈ। Officer level batch P P S C exam special ਇਹ ਵੀ ਚਾਰ ਦਿਨ ਸ਼ੁਰੂ ਹੋ ਰਿਹਾ, ਆਨਲਾਈਨ ਫੀਸ ਸੱਤ ਹਜ਼ਾਰ ਹੈ, ਮਿਲੇ ਕੋਰਸ ਮਿਲੇਗਾ ਪੰਜ ਹਜ਼ਾਰ ਦਾ। ਇਹ ਵਾਲਾ ਕੋਡ ਲਗਾ ਲਿਓ, ਠੀਕ ਹੈ। ਕਾਂਸਟੇਬਲ ਦਾ ਸਪੈਸ਼ਲ ਬੈਚ ਉੱਨੀ ਨੂੰ ਸ਼ੁਰੂ ਹੋ ਚੁੱਕਿਆ ਜੀ, ਠੀਕ ਹੈ। ਪੀ ਐਸ ਟੀ ਪੇਪਰ ਵਨ ਇਹ ਪੰਦਰਾਂ ਫਰਵਰੀ ਤੋਂ ਸਟਾਰਟ ਹੋ ਚੁੱਕਿਆ। ਅਗਰ ਆਫਲਾਈਨ ਆ ਰਹੇ ਹੋ, ਆਫਲਾਈਨ ਆਉਣ ਤੋਂ ਪਹਿਲਾਂ ਸੀਟ ਬੁੱਕ ਕਰ ਲਓ, ਜਿਹਦੇ ਇੰਨਾ ਹੋਏਗਾ ਕਿ ਤੁਹਾਨੂੰ ਆਫਲਾਈਨ ਫੀਸ 'ਚ ਡਿਸਕਾਊਂਟ ਵੀ ਮਿਲ ਜਾਏਗਾ, ਠੀਕ ਹੈ ਜੀ। ਚਲੋ, ਹਾਂ, ਇਹ ਬਾਕੀ ਅਦਰ ਬੈਚ ਤੁਸੀਂ ਇਹ ਸਾਰੇ ਬੈਚ Arora Classes ਐਪਲੀਕੇਸ਼ਨ ਤੇ ਲੈ ਸਕਦੇ ਹੋ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਮਾਸਟਰ ਕੇਡਰ ਕੋਈ ਵੀ ਸਬਜੈਕਟ, ਕੋਈ ਵੀ ਕੰਬੀਨੇਸ਼ਨ। ਇਹ ਦੱਸਣ ਲੋੜ ਨਹੀਂ ਹੈਗੀ ਕਿ ਪਿਛਲੇ ਸਾਲ ਜੋ ਪਟਵਾਰੀ ਦਾ ਐਗਜ਼ਾਮ ਸੀਗਾ, ਸਭ ਤੋਂ ਵੱਧ ਸਿਲੈਕਸ਼ਨ Arora Classes ਦੀ ਹੋਈ ਸੀਗੇ, ਚਾਹੇ ਉਹ ਪਟਵਾਰੀ ਹੈ ਜੀ, ਚਾਹੇ ਉਹ ਪੰਜਾਬ ਪੁਲਿਸ ਹੈ ਜਾਂ ਫਿਰ ਟੀਚਿੰਗ ਐਗਜ਼ਾਮ ਹੀ ਕਿਉਂ ਨਾ ਹੋਵੇ, ਠੀਕ ਹੈ। ਹੁਣ ਤੁਸੀਂ ਕੋਰਸ ਕਿਵੇਂ ਲੈ ਸਕਦੇ ਹੋ? ਸਭ ਤੋਂ ਪਹਿਲਾਂ ਜਾਣਾ ਪਲੇ ਸਟੋਰ ਦੇ ਵਿੱਚ, ਸਰਚ ਮਾਰਨਾ Arora Classes, ਤੁਹਾਨੂੰ ਇਦਾਂ ਦੀ ਐਪਲੀਕੇਸ਼ਨ ਸ਼ੋ ਹੋਏਗੀ। ਇਹ ਵਾਲੀ ਐਪਲੀਕੇਸ਼ਨ ਤੁਸੀਂ ਕਰ ਲਿਓ ਡਾਊਨਲੋਡ, ਠੀਕ ਹੈ, ਆਪਣਾ ਨਾਮ, ਮੋਬਾਈਲ ਨੰਬਰ ਭਰ ਕੇ। ਉਸ ਤੋਂ ਬਾਅਦ ਤੁਹਾਨੂੰ ਇਦਾਂ ਵਿਊ ਸ਼ੋ ਹੋਏਗਾ, ਨੀਚੇ ਨਾ ਕੋਰਸ ਲਿਖਿਆ ਹੋਏਗਾ, ਇਸ ਕੋਰਸ ਦੇ ਉੱਪਰ ਕਲਿੱਕ ਕਰ ਲਓ। ਇੱਥੇ ਡੱਬੀ ਜਿਹੀ ਬਣੀ ਕੜਛੀ ਦੇ ਵਿੱਚ ਕਲਿੱਕ ਕਰਕੇ ਇਸ ਡੱਬੇ ਦੇ ਵਿੱਚ ਸਰਚ ਮਾਰਨਾ ਆਪਣਾ ਫੇਵਰੇਟ ਕੋਰਸ, ਠੀਕ ਹੈ ਜੀ। ਕਾਂਸਟੇਬਲ ਲੈਣਾ, ਕਾਂਸਟੇਬਲ ਸਰਚ ਮਾਰ ਲਓ। ਫਾਊਂਡੇਸ਼ਨ ਬੈਚ ਲੈਣਾ ਤਾਂ ਲਿਖ ਲਓ ਫਾਊਂਡੇਸ਼ਨ, ਠੀਕ ਹੈ ਜੀ। ਆਫੀਸਰ ਲੈਣਾ ਜੀ, ਆਫੀਸਰ ਲਿਖ ਲਓ, ਠੀਕ ਹੈ। ਆਫਲਾਈਨ ਆਣਾ ਤਾਂ ਜਾਂ ਤਾਂ ਲਿਖ ਲਓ ਰਜਿਸਟ੍ਰੇਸ਼ਨ ਜਾਂ ਫਿਰ ਲਿਖ ਲਓ ਆਫਲਾਈਨ, ਤੁਹਾਨੂੰ ਇੱਥੇ ਕੋਰਸ ਸ਼ੋ ਹੋ ਜਾਏਗਾ। ਜਿਵੇਂ ਇਸ ਕੋਰਸ ਉੱਪਰ ਕਲਿੱਕ ਕਰੋਗੇ, ਅਗਰ ਸੀਟ ਬੁੱਕ ਕਰਨੀ ਆ, ਉਹਦਾ ਕੋਰਸ ਵੀ ਸੀਟ ਬੁਕਿੰਗ ਵਾਲਾ ਰਜਿਸਟ੍ਰੇਸ਼ਨ ਤੁਹਾਨੂੰ ਇੱਥੇ ਸ਼ੋ ਹੋਏਗੀ। ਇੱਥੇ ਕਲਿੱਕ ਕਰਨ ਤੋਂ ਬਾਅਦ ਕੋਰਸ ਓਪਨ ਹੋ ਜਾਏਗਾ। ਜਿਵੇਂ ਆਪਣੇ ਮੋਬਾਈਲ ਸਕਰੀਨ ਉੱਪਰ ਵੱਲ ਸਵਾਈਪ ਕਰੋਗੇ, ਨੀਚੇ ਲਿਖਿਆ ਗਿਆ ਹੈ ਵੀ ਕੂਪਨ ਕੋਡ, ਤੁਸੀਂ ਅਪਲਾਈ ਕਰਨਾ A C four five seven, ਠੀਕ ਹੈ। ਇਹ ਜਿਹਦੇ ਨਾਲ ਤੁਹਾਨੂੰ ਮੈਕਸਿਮਮ ਡਿਸਕਾਊਂਟ ਮਿਲ ਜਾਏਗਾ ਹਰੇਕ ਕੋਰਸ ਤੇ, ਠੀਕ ਹੈ ਜੀ।
ਜਿੰਨਾ ਬੱਚੇ ਕੋਲ ਆਈਫੋਨ ਹੈ, ਉਹਨੇ ਡਾਊਨਲੋਡ ਕਰਨੀ ਹੈ ਮਾਈ ਇੰਸਟੀਚਿਊਟ ਐਪ। ਤੁਹਾਨੂੰ ਪੁੱਛੇਗਾ O R G code ਕਿਹੜਾ ਲਗਾਓਗੇ, ਏ ਆਰ ਸੀ ਲਗਾ ਲਿਓ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਤੁਸੀਂ ਸਾਨੂੰ ਇਸ ਦੋ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਇਹਨਾਂ ਨੂੰ ਫੋਨ ਕਰਕੇ ਇਹ ਕਹਿਣਾ ਕਿ ਕੋਡ ਲਗਾਇਓ, discount code A C four five seven, ਜਿਹਦੇ ਨਾਲ ਤੁਹਾਨੂੰ ਹਰੇਕ ਕੋਰਸ ਤੇ ਮੈਕਸਿਮਮ ਕੀ ਮਿਲ ਜੇਗਾ? ਡਿਸਕਾਊਂਟ। ਅਗਰ ਤੁਹਾਨੂੰ ਕਾਲ ਤੇ ਕਹਿਣ ਕਿ ਨਹੀਂ ਜੀ, ਆਹ ਕੋਡ ਨਹੀਂ ਲੈਣਾ, ਨਹੀਂ, ਤੁਸੀਂ ਇਹੀ ਕਹਿਣਾ ਕਿ ਡਿਸਕਾਊਂਟ ਕੋਡ ਇਹੀ ਵਰਤਣਾ, ਠੀਕ ਹੈ ਜੀ। ਚਲੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ ਕਿ ਜਿਹੜੇ ਬੱਚੇ ਵੇਟ ਕਰ ਸੀ ਵੈਕੈਂਸੀ ਨੂੰ ਲੈ ਕੇ, ਤਾਂ ਇਹ ਵੈਕੈਂਸੀ ਵੀ ਉਹਨਾਂ ਨੂੰ ਪਤਾ ਲੱਗ ਸਕੇ, ਠੀਕ ਹੈ ਜੀ। Thank you.